ਭਾਰਤ ਨੌਜਵਾਨ ਸਭਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਬ ਭਾਰਤ ਨੌਜਵਾਨ ਸਭਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਬ ਭਾਰਤ ਵਿਦਿਆਰਥੀ ਸਭਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਮਸਕਾਰ ਜੀ। ਸਭ ਤੋਂ ਪਹਿਲਾਂ ਬੇਨਤੀ ਹੈ, ਜੋ ਕਿ ਅਸੀਂ ਲਗਾਤਾਰ ਪੁਤਲਾ ਫੂਕਣ ਦੀ ਰਸਮ ਕਰ ਰਹੇ ਹਾਂ। ਪਿੰਡ ਝੰਗੜ ਪਿੰਡ ਤੋਂ ਸ਼ੁਰੂਆਤ ਕੀਤੀ ਔਰ ਉਸ ਤੋਂ ਬਾਅਦ ਤੇਜਾ ਰਵੇਲਾ, ਤੇਜਾ ਰਵੇਲਾ ਤੋਂ ਬਾਅਦ ਪਿੰਡ ਮਹਾਤਮਾ ਨਗਰ ਔਰ ਚੌਥੀ ਜਗ੍ਹਾ ਤੇ ਜਿਹੜਾ ਪਿੰਡ ਹੈ ਦੋਨਾ ਨਾਨਕਾ, ਅਸੀਂ ਉੱਥੇ ਆਏ ਹਾਂ, ਜੋ ਕਿ ਬਹੁਤ ਹੀ ਜਿਹੜੇ ਲੋਕ ਇੱਥੋਂ ਇਕੱਠੇ ਹੋਏ ਆ, ਸਾਡੇ ਸਾਥ ਹੈ, ਸਾਡੇ ਨਾਲ ਆ। ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀ ਅਸੀਂ ਮੰਗਾਂ ਰੱਖੀਆਂ ਸੀ ਚਾਰ, ਔਰ ਜੋ ਵੀ ਅਸੀਂ ਕਾਰਵਾਈ ਕੀਤੀ ਸੀ, ਉਹਦਾ ਕੋਈ ਹੱਲ ਨਹੀਂ ਹੋ ਰਿਹਾ। ਔਰ ਅਸੀਂ ਇਹ ਚਾਹੁੰਦੇ ਹਾਂ ਵੀ ਜੋ ਅਸੀਂ ਮੰਗਾਂ ਸਾਡੀਆਂ ਚਾਰ ਹੈਗੀਆਂ ਨੇ, ਸਕੂਲ ਵਿੱਚ ਜਿਵੇਂ ਸਟਾਫ ਨਹੀਂ ਪੂਰਾ ਹੈਗਾ, ਰੋਡ ਟੁੱਟਿਆ, ਰੋਡ ਨਹੀਂ ਬਣ ਰਿਹਾ, ਔਰ ਜਿਹੜੀ ਬੱਸ ਦੀ ਲੋੜ ਹੈ, ਬੱਸ ਦੀ ਸੁਵਿਧਾ ਉਹ ਵੀ ਨਹੀਂ ਹੈਗੀ। ਔਰ ਇੱਕ ਜਿਹੜੀ ਇਹ ਸਰਕਾਰੀ ਸਕੂਲ ਝੰਗੜ ਭੈਣੀ ਵਿੱਚ ਜਿਹੜੀ ਇਹ ਬਿਲਡਿੰਗ ਹੈ, ਖਸਤਾ ਖੜੀ ਹੈ, ਬਹੁਤ ਹੀ ਮੰਦੀ ਹਾਲਤ 'ਚ ਹੈਗੀ ਹੈ। ਅਗਰ ਉਹਦੇ 'ਚ ਉਹ ਡਿੱਗਦੀ ਹੈ ਤਾਂ ਬਹੁਤ ਹੀ ਬੱਚਿਆਂ ਦਾ ਨੁਕਸਾਨ ਹੋ ਸਕਦਾ ਹੈ। ਔਰ ਸਾਡੀ ਇਹ ਬੇਨਤੀ ਹੈ ਡੀਸੀ ਸਾਹਿਬ ਨੂੰ ਕਿ ਇਹ ਜਿਹੜੀ ਸਾਡੀ ਚਾਰ ਮੰਗਾਂ ਨੇ ਪੂਰੀਆਂ ਕੀਤੀਆਂ ਜਾਣ। ਅਗਰ ਇਹ ਚਾਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਅਸੀਂ ਹਾਈ ਲੈਵਲ ਤੇ ਜਾ ਕੇ ਧਰਨੇ ਲਗਾਵਾਂਗੇ। ਸਾਡੇ ਨਾਲ ਬਹੁਤ ਹੀ ਜਿਹੜੇ ਬਾਰਡਰ ਪੱਟੀ ਦੇ ਜਿਹੜੇ 12-13 ਪਿੰਡ ਹੈਗੇ ਆ ਲਗਭਗ, ਉੱਥੋਂ ਦੇ ਜਿੰਨੇ ਵੀ ਲੋਕ ਆ ਸਾਡਾ ਸਾਥ ਦੇ ਰਹੇ ਆ ਔਰ ਸਾਡੇ ਨਾਲ ਖੜੇ ਆ। ਯੂਥ ਜਿਹੜੇ ਬੱਚੇ ਸਟੂਡੈਂਟ ਹੈਗੇ ਆ, ਉਹ ਵੀ ਸਾਡੇ ਨਾਲ ਸਾਥ ਦੇ ਰਹੇ ਆ। ਅਗਰ ਸਾਡੀ ਮੰਗ ਪੂਰੀ ਨਹੀਂ ਹੁੰਦੀ, ਅਸੀਂ ਜਾ ਕੇ ਧਰਨੇ ਲਗਾਵਾਂਗੇ ਔਰ ਡੀਸੀ ਸਾਹਿਬ ਦੇ ਜਿਹੜਾ ਆਫਿਸ ਹੈ ਉੱਥੇ ਜਾ ਕੇ ਧਰਨੇ ਲਾਵਾਂਗੇ, ਉਸ ਨੂੰ ਬੰਦ ਕਰਾਂਗੇ, ਕਿਉਂਕਿ ਸਾਡੀ ਜਾਇਜ਼ ਮੰਗਾਂ ਨੇ। ਅਸੀਂ ਕਿਸੇ ਅੱਗੇ ਇਹ ਨਹੀਂ ਕਹਿ ਰਹੇ ਵੀ ਸਾਡੀ ਜ਼ਰੂਰਤ ਹੈ ਜਾਂ ਅਸੀਂ ਕਿਸੇ ਕੋਲੋਂ ਮੰਗ ਰਹੇ ਹਾਂ। ਅਸੀਂ ਆਪਣੇ ਹੱਕ ਦੇ ਲਈ ਲੜ ਰਹੇ ਹਾਂ ਔਰ ਸਾਡਾ ਹੱਕ ਵੀ ਬਣਦਾ ਹੈ ਕਿ ਅਸੀਂ ਆਪਣੇ ਹੱਕ ਲਈ ਲੜੀਏ। ਔਰ ਮੈਂ ਇਹੀ ਬੇਨਤੀ ਕਰਦਾ ਡੀਸੀ ਸਾਹਿਬ ਨੂੰ ਕਿ ਜਿਹੜੀ ਸਾਡੀ ਰੋਜ਼ ਦੀ ਖਬਰ ਲੱਗਦੀ ਏ, ਇਹਦੀ ਸੁਣਵਾਈ ਕੀਤੀ ਜਾਵੇ, ਇਹਦੇ ਤੇ ਕਾਰਵਾਈ ਕੀਤੀ ਜਾਵੇ ਔਰ ਜ਼ਿਆਦਾ ਨਹੀਂ ਤਾਂ ਹੌਲੀ ਹੌਲੀ ਇਸ ਕੰਮ ਨੂੰ ਸ਼ੁਰੂ ਕੀਤਾ ਜਾਵੇ, ਤਾਂ ਕਿ ਇਹ ਜ਼ਰੂਰਤਮੰਦ ਲੋਕਾਂ ਦੀ ਜਿਹੜੀ ਜ਼ਰੂਰਤਾਂ ਨੇ ਪੂਰੀਆਂ ਹੋਣ, ਤਾਂ ਕਿ ਜਿਹੜੀ ਲੜਕੀਆਂ ਨੂੰ ਸਿੱਖਿਆ ਬਹੁਤ ਉੱਚੀ ਤਰੀਕੇ ਨਾਲ ਪ੍ਰਾਪਤ ਹੋ ਸਕੇ ਜੀ।
ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਸਕੱਤਰ। ਅਸੀਂ ਲੜੀਵਾਰ ਡੀਸੀ ਮੈਡਮ ਦੇ ਪੁਤਲੇ ਫੂਕ ਰਹੇ ਹਾਂ, ਜੋ ਸਾਡੀਆਂ ਇਲਾਕੇ ਦੀਆਂ ਬਾਰਡਰ ਪੱਟੀ ਦੀਆਂ ਮੰਗਾਂ ਹਨ, ਉਹਨਾਂ ਨੂੰ ਪੂਰਾ ਕਰਾਉਣ ਦੇ ਲਈ। ਤਾਂ ਅੱਜ ਅਸੀਂ ਜਿਹੜਾ ਚੌਥਾ ਪੁਤਲਾ ਪਿੰਡ ਦੋਨਾ ਨਾਨਕਾ ਵਿਖੇ ਫੂਕ ਰਹੇ ਹਾਂ। ਪਹਿਲਾਂ ਸ਼ੁਰੂਆਤ ਕੀਤੀ ਸੀ ਪਿੰਡ ਚੰਗੜ ਪੈਣੀ ਤੋਂ, ਉਸ ਤੋਂ ਬਾਅਦ ਤੇਜਾ ਰਵੇਲਾ, ਫਿਰ ਮਹਾਤਮ ਨਗਰ। ਅੱਜ ਅਸੀਂ ਚੌਥਾ ਪੁਤਲਾ ਜਿਹੜਾ ਡੀਸੀ ਮੈਡਮ ਦਾ ਪਿੰਡ ਦੋਨਾ ਨਾਨਕਾ ਵਿੱਚ ਫੂਕ ਰਹੇ ਹਾਂ। ਤਾਂ ਅਸੀਂ ਮੰਗ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਇਹ ਚਾਰ ਮੰਗਾਂ ਨੇ, ਪਹਿਲਾ ਨੰਬਰ ਸਕੂਲ ਦੇ ਵਿੱਚ ਜਿਹੜਾ ਸਟਾਫ ਦੀ ਘਾਟ ਹੈ, ਉਹਨੂੰ ਤੁਰੰਤ ਪੂਰਾ ਕੀਤਾ ਜਾਵੇ। ਇੱਕ ਬਿਲਡਿੰਗ ਉੱਥੇ ਖਸਤਾ ਹਾਲਤ ਵਿੱਚ, ਉਸ ਨੂੰ ਉੱਥੋਂ ਹਟਾਇਆ ਜਾਵੇ। ਉਹ ਤੋਂ ਇਲਾਵਾ ਜਿਹੜਾ ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਤਾਂ ਸਾਡੇ ਇਸ ਇਲਾਕੇ ਨੂੰ ਕੋਈ ਵੀ ਸਰਕਾਰੀ ਬੱਸ ਨਹੀਂ ਦਿੱਤੀ ਗਈ।
ਅਸੀਂ ਉਹ ਜਿਹੜੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਬੱਸ ਸੇਵਾ ਇੱਧਰ ਚਾਲੂ ਕੀਤੀ ਜਾਵੇ, ਕਿਉਂਕਿ ਸਾਡੇ ਬੱਚੇ ਜਿਹੜੇ ਨੇ ਪਲੱਸ 2 ਤੋਂ ਬਾਅਦ ਪੜ੍ਹਾਈ ਵਿੱਚੇ ਹੀ ਛੱਡ ਜਾਂਦੇ ਹਨ। ਮੇਨ ਕਾਰਨ ਹੈ ਜਿਹੜਾ ਵਹੀਕਲ ਦਾ ਨਾ ਹੋਣਾ। ਖਾਸ ਕਰਕੇ ਸਾਡੀਆਂ ਲੜਕੀਆਂ ਜਿਹੜੀਆਂ ਨੇ ਉਹ ਉੱਚ ਵਿੱਦਿਆ ਤੋਂ ਵਾਂਝੀਆਂ ਰਹਿ ਜਾਂਦੀਆਂ ਹਨ। ਇਸ ਤੋਂ ਇਲਾਵਾ ਜਦੋਂ ਹੜ੍ਹ ਆਏ ਸੀ ਪਿਛਲੇ ਸਮੇਂ, ਤਾਂ ਸਾਡੀਆਂ ਤਦ ਦੀਆਂ ਸੜਕਾਂ ਟੁੱਟ ਚੁੱਕੀਆਂ ਹਨ। ਤਾਂ ਅਸੀਂ ਡੀਸੀ ਮੈਡਮ ਤੋਂ ਮੰਗ ਕਰਦੇ ਹਾਂ ਕਿ ਹੜ੍ਹਾਂ ਦੇ ਸਮੇਂ ਉਹ ਕਹਿੰਦੇ ਸੀ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਹ ਸੜਕਾਂ ਬਣਾ ਦਿਆਂਗੇ, ਪਰ ਹੁਣ 3-4 ਮਹੀਨੇ ਬੀਤ ਜਾਣ ਦੇ ਬਾਵਜੂਦ ਕੋਈ ਇੱਕ ਉਹਨਾਂ 5 ਪੈਸੇ ਦਾ ਕੰਮ ਨਹੀਂ ਕੀਤਾ ਇਸ ਏਰੀਏ ਦੇ ਵਿੱਚ। ਉਹ ਸੜਕਾਂ ਟੁੱਟੀਆਂ ਹੋਣ ਕਾਰਨ ਕੋਈ ਵੀ ਵੱਡਾ ਜਾਨੀ ਔਰ ਮਾਲੀ ਨੁਕਸਾਨ ਹੋ ਸਕਦਾ ਹੈ, ਤਾਂ ਸਰਕਾਰਾਂ ਉਸ ਨੂੰ ਉਡੀਕ ਰਹੀਆਂ ਹਨ ਕਿ ਕੋਈ ਘਟਨਾ ਵਾਪਰੇ ਤਾਂ ਫਿਰ ਅਸੀਂ ਇਹ ਮੰਗਾਂ ਜਿਹੜੀਆਂ ਪੂਰੀਆਂ ਕਰੀਏ। ਤਾਂ ਅਸੀਂ ਉਹਨਾਂ ਨੂੰ ਇਹ ਸੁਨੇਹਾ ਦਿੰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਸਾਡੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਜੇਕਰ ਨਾ ਪੂਰੀਆਂ ਹੋਈਆਂ ਤਾਂ ਅਸੀਂ ਵੱਡਾ ਐਕਸ਼ਨ ਲੈਣ ਲਈ ਤਿਆਰ ਹੋਵਾਂਗੇ।
ਜਿਵੇਂ ਕਿ ਪਿਛਲੇ ਕੁਝ ਸਮੇਂ ਤੋਂ ਬਾਰਡਰ ਪੱਟੀ ਦੇ ਲੋਕਾਂ ਵਾਸਤੇ ਡੀਸੀ ਸਾਹਿਬ ਨੂੰ ਦੋ ਵਾਰ ਆਪਾਂ ਮੰਗ ਪੱਤਰ ਦੇ ਚੁੱਕੇ ਹਾਂ, ਪਰ ਮੰਗ ਪੱਤਰ ਦੇਣ ਦੇ ਬਾਵਜੂਦ ਲਗਭਗ 2 ਮਹੀਨੇ ਹੋ ਗਏ ਹੈ, ਡੀਸੀ ਸਾਹਿਬ ਦੇ ਕੰਨ ਤੇ ਜੂੰ ਨਹੀਂ ਸਰਕੀ। ਅਜੇ ਤੱਕ ਪਾਣੀ ਆਉਣ ਤੋਂ ਬਾਅਦ, ਪਾਣੀ ਆਏ ਤੋਂ ਤਾਂ ਕਈ ਵਾਰ ਪੁਲ ਤੇ ਆ ਕੇ ਫੋਟੋ ਫੋਟੋ ਕਰਾ ਕੇ ਵਾਪਸ ਚਲੇ ਗਏ ਹੈ, ਪਰ ਪਾਣੀ ਆਉਣ ਤੋਂ ਬਾਅਦ ਉਹਨਾਂ ਦਾ ਇੱਧਰ ਚੱਕਰ ਨਹੀਂ ਲੱਗਿਆ। ਇੱਥੇ ਬਾਰਡਰ ਪੱਟੀ ਦੇ ਲੋਕਾਂ ਵਾਸਤੇ ਬਹੁਤ ਸਾਰੀਆਂ ਸਮੱਸਿਆਵਾਂ ਹੈਗੀਆਂ, ਜਿਵੇਂ ਸੀਨੀਅਰ ਸੈਕੰਡਰੀ ਸਕੂਲ ਫਾਜ਼ਿਲਕਾ ਝੰਗੜ ਭੈਣੀ ਦੇ ਵਿੱਚ ਇੱਕ ਪ੍ਰਿੰਸੀਪਲ ਅਤੇ ਸੱਤ ਲੈਕਚਰਰ ਨਾ ਹੋਣ ਕਰਕੇ ਬੱਚਿਆਂ ਦੀ ਪੜ੍ਹਾਈ ਦੀ ਜਿਹੜੀ ਹੈ ਪੂਰੀ ਤਰ੍ਹਾਂ ਉਹ ਖਰਾਬ ਹੋ ਚੁੱਕੀ ਹੈ ਪੜ੍ਹਾਈ। ਔਰ ਉਸ ਤੋਂ ਬਾਅਦ ਸੜਕਾਂ ਦਾ ਬੁਰਾ ਹਾਲ ਹੈ, ਟੁੱਟ ਚੁੱਕੀਆਂ ਹੈ। ਔਰ ਨਾ ਹੀ ਇੱਥੋਂ ਦੇ ਲੋਕਾਂ ਵਾਸਤੇ, ਖਾਸ ਕਰਕੇ ਜਿਹੜੇ ਸਾਡੇ ਪੜ੍ਹਨ ਵਾਲੇ ਬੱਚੇ ਹੈ, ਉਹਨਾਂ ਵਾਸਤੇ ਕੋਈ ਸਾਧਨ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਸਰਕਾਰੀ ਬੱਸਾਂ ਦੀ ਸੇਵਾ ਸ਼ੁਰੂ ਹੋਵੇ, ਤਾਂ ਕਿ ਇੱਥੋਂ ਦੇ ਜਿਹੜੇ 90% ਲੋਕ ਹੈ, ਪਲੱਸ 2 ਤੋਂ ਬਾਅਦ ਅਗਲੀ ਪੜ੍ਹਾਈ ਉਹ ਬੰਦ ਕਰ ਜਾਂਦੇ ਆ ਜੇ ਸਾਧਨ ਨਾ ਹੋਣ ਕਰਕੇ। ਬੱਸਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਔਰ ਡੀਸੀ ਸਾਹਿਬ ਨੂੰ ਵਾਰ-ਵਾਰ ਅਸੀਂ ਕਹਿ ਰਹੇ ਹਾਂ, ਅੱਜ ਚੌਥੀ ਵਾਰ ਜਿਹੜਾ ਹੈ ਡੀਸੀ ਸਾਹਿਬ ਦਾ ਪੁਤਲਾ ਫੂਕਿਆ ਗਿਆ ਹੈ ਪਿੰਡ ਦੋਨਾ ਨਾਨਕਾ ਦੇ ਵਿੱਚ, ਜਿੱਥੋਂ ਸਾਡੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਆ ਕਿ ਦੋਨਾ ਨਾਨਕਾ, ਲਾਭ ਸਿੰਘ ਭੈਣੀ, ਰੇਤੇ ਵਾਲੀ ਭੈਣੀ, ਗੁਲਾਬਾ ਭੈਣੀ, ਮਤਲਬ ਸਾਰੇ ਪਿੰਡਾਂ ਦਾ ਨਾਮ ਲੈਂਦੇ ਆ, ਕਹਿੰਦੇ ਕਿ ਮੇਰੇ ਪੋਟਿਆਂ ਤੇ ਮੈਨੂੰ ਯਾਦ ਹੈ। ਪਰ ਸੀਐਮ ਸਾਹਿਬ, ਸੋਸ਼ਲ ਮੀਡੀਆ ਰਾਹੀਂ ਤੁਹਾਡੇ ਕੋਲੇ ਵੀ ਗੱਲਾਂ ਪਹੁੰਚਦੀਆਂ ਔਰ ਖਬਰਾਂ ਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀ ਇਹ ਖਬਰਾਂ ਲੱਗ ਰਹੀਆਂ। ਬੇਨਤੀ ਕਰਦੇ ਆ ਕਿ ਡੀਸੀ ਮੈਡਮ ਨੂੰ ਖਿੱਚੋ ਔਰ ਇਹਨਾਂ ਨੂੰ ਕਹੋ ਇਹ ਗੱਲ ਕਿ ਜਾ ਕੇ ਲੋਕਾਂ ਦੀ ਸਾਰ ਲੈਣ। ਪਰ ਇਹ ਜਿਹੜੇ ਗਰਮ ਕਮਰਿਆਂ ਵਿੱਚ ਬੈਠ ਕੇ ਗੱਲ ਨਹੀਂ ਬਣਨੀ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦੇ ਵਿੱਚ ਰੋਹ ਜਿਹੜਾ ਹੈ ਉਹ ਵੱਧ ਰਿਹਾ ਲਗਾਤਾਰ, ਔਰ ਲੋਕਾਂ ਦੇ ਰੋਹ ਨੂੰ ਰੋਕਿਆ ਨਹੀਂ ਜਾ ਸਕਦਾ। ਸਾਨੂੰ ਉਮੀਦ ਹੈ ਜਿਵੇਂ ਲੋਕ ਜਾਗ ਰਹੇ ਆ, ਜਿਵੇਂ ਲੋਕਾਂ ਦਾ ਇਕੱਠ ਹੋ ਰਿਹਾ ਹੈ, ਉਹ ਇੱਕ ਦਿਨ ਜ਼ਰੂਰ ਜਿਹੜਾ ਹੈ ਡੀਸੀ ਸਾਹਿਬ ਤੱਕ ਪਹੁੰਚ ਕਰਨਗੇ ਔਰ ਅਸੀਂ ਉਹਨਾਂ ਦੇ ਅੱਗੇ ਅਗਵਾਈ ਕਰਾਂਗੇ, ਉਹਨਾਂ ਦੇ ਨਾਲ ਖੜਾਂਗੇ।